ਕਹਿੰਦੇ ਤੱਤੀ ਤਵੀ ਤੱਤਾ ਰੇਤਾ, ਤੱਤੀ ਹਵਾ ਚੱਲੀ ਜਾਵੇ, ਕਿੱਥੋਂ ਗੁਰੂ ਦੇ ਪਿਆਰਿਆਂ ਦੇ ਸੇਕ ਨੇੜੇ ਆਵੇ। ਕਿ ਹਵਾ ਵੀ ਤੱਤੀ ਚੱਲ ਰਹੀ ਸੀ, ਰੇਤਾ ਵੀ ਗਰਮ ਸੀ ਤੇ ਗਰਮੀ ਵੀ ਸ਼ਿਖਰ ਦੀ ਸੀ, ਸੂਰਜ ਵੀ ਤਪਿਆ ਪਿਆ ਸੀ, ਪਰ ਜੇ ਨਹੀਂ ਕੋਈ ਤਪਿਆ ਸੀ ਉਹ ਸੀ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਚੰਦੂ ਸ਼ਾਹ ਪੂਰਾ ਦੁਖੀ ਹੋ ਚੁੱਕਾ ਸੀ ਕਿ ਚਾਰ ਦਿਨ ਤੋਂ ਤਸੀਹੇ ਵੀ ਪੂਰੇ ਦਿੱਤੇ ਗਏ, ਰੇਤਾਂ ਦੇ ਬਾਟੇ ਵੀ ਮੁੱਕ ਗਏ, ਲੱਕੜਾਂ ਵੀ ਮੁੱਕ ਗਈਆਂ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਕੋਈ ਫਰਕ ਹੀ ਨਹੀਂ ਪਿਆ। ਤੇ ਜਦੋਂ ਸਿਪਾਹੀਆਂ ਨੇ ਗੁਰੂ ਜੀ ਨੂੰ ਕਿਹਾ ਕਿ ਇੰਨੇ ਤਸੀਹਿਆਂ ਤੋਂ ਬਾਅਦ ਵੀ ਤੁਹਾਨੂੰ ਕੁਝ ਮਹਿਸੂਸ ਹੀ ਨਹੀਂ ਹੋਇਆ, ਤੇ ਗੁਰੂ ਅਰਜਨ ਦੇਵ ਜੀ ਦੇ ਪਾਕ ਸ਼ਬਦ ਸੀ, ਤੇਰਾ ਕੀਆ ਮੀਠਾ ਲਾਗੇ। ਗੁਰੂ ਜੀ ਕਹਿੰਦੇ ਕਿ ਤੱਤੀ ਤਵੀ ਤੁਹਾਡੇ ਵਾਸਤੇ ਹੈ, ਰੇਤਾ ਗਰਮ ਤੁਹਾਡੇ ਵਾਸਤੇ ਹੈ, ਪਰ ਮੈਨੂੰ ਤਾਂ ਸਿਰਫ ਫੁੱਲ ਹੀ ਮਹਿਸੂਸ ਹੋ ਰਹੇ ਹੈ। ਐਵੇਂ ਨਹੀਂ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ, ਗੁਰੂ ਅਰਜਨ ਦੇਵ ਜੀ ਮਹਾਰਾਜ ਜਾਨੀ ਜਾਨ ਨੇ। ਜਿਹੜਾ ਸੱਚੇ ਦਿਲੋਂ ਆ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਅੱਗੇ ਆਪਣੇ ਕਸ਼ਟ ਰੱਖ ਦਿੰਦਾ, ਆਪਣੀਆਂ ਬਿਮਾਰੀਆਂ ਰੱਖ ਦਿੰਦਾ, ਯਕੀਨ ਮੰਨਿਓ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਇੰਨੀ ਕਿਰਪਾ ਵਰਤਦੀ ਹੈ ਕਿ ਭਿਆਨਕ ਤੋਂ ਭਿਆਨਕ ਬਿਮਾਰੀਆਂ, ਵੱਡੇ ਤੋਂ ਵੱਡੇ ਰੋਗ ਕਦੋਂ ਦੂਰ ਹੋ ਜਾਂਦੇ ਆ ਪਤਾ ਵੀ ਨਹੀਂ ਲੱਗਦਾ। ਆਓ ਸਾਰੇ ਪਿਆਰ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਯਾਦ ਕਰੀਏ। ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਮਾਲਕਾ, ਕੋਈ ਵੀ ਇਨਸਾਨ ਦੁਖੀ ਨਾ ਰਵੇ, ਸਾਰਿਆਂ ਦੇ ਘਰ ਖੁਸ਼ੀਆਂ ਲੈ ਕੇ ਜਾਣਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ।